ਆਂਗਨਵਾੜੀ ਵਰਕਰ ਹੋ? ਓਹੋ ਭੈਣੋ, ਕਮਾਲ ਹੋ ਗਈ ਇਹ ਤਾਂ।
ਸਰ, ਅੱਜ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਸਾੜਨ ਆਈਆਂ, ਸਾਡੇ ਨਾਲ ਵਧੀਕੀਆਂ ਬਹੁਤ ਹੋ ਰਹੀਆਂ।
ਉਹ ਬੱਲੇ ਬੀਬੀ, ਦੇਖੋ ਜਦ ਮੈਂ ਮੁੱਖ ਮੰਤਰੀ ਬਣਿਆ, ਤੁਹਾਡੀ ਸਭ ਦੀ ਤਨਖਾਹ ਵਧਾਈ ਮੈਂ। ਮੰਨਦੀ ਆ ਨਾ? ਮੰਨਦੀ ਆ ਆਪਣੇ ਭਰਾ ਨੂੰ?
ਪੰਜ ਸੌ ਰੁਪਇਆ ਸਾਡਾ ਹਰ ਸਾਲ ਵਾਲਾ ਉਹ ਵੀ ਵਧਾਇਆ।
ਹੁਣ ਹਰ ਸਾਲ ਪੰਜ ਸੌ ਵਧਣ ਲੱਗ ਗਿਆ। ਤਾੜੀਆਂ ਮਾਰੋ। ਜਿੱਥੇ ਵੀ ਮੈਂ ਜਾਂਦਾ, ਮੈਨੂੰ ਉੱਥੇ ਆਸ਼ਾ ਵਰਕਰ ਮਿਲਦੀਆਂ। ਜਿੱਥੇ ਵੀ ਮੈਂ ਜਾਂਦਾ, ਮੈਨੂੰ ਉੱਥੇ ਮਿਡ ਡੇ ਮੀਲ ਵਾਲੀਆਂ ਬੀਬੀਆਂ ਮਿਲਦੀਆਂ। ਤਾਂ ਤੁਹਾਡੀ ਤਨਖਾਹ ਵਧਾ ਕੇ ਮੈਨੂੰ ਜਿੰਨੀ ਸੰਤੁਸ਼ਟੀ ਮਿਲੀ ਔਰ ਜਿੰਨਾ ਮੈਨੂੰ ਸਕੂਨ ਮਿਲਿਆ ਜ਼ਿੰਦਗੀ ਦੇ ਵਿੱਚ, ਮੈਂ ਕਹਿੰਦਾ ਵੀ ਮੈਂ ਤੁਹਾਡੀਆਂ ਅਸੀਸਾਂ ਨਾਲ ਹੀ ਦੌੜਿਆ ਫਿਰਦਾ। ਤੁਹਾਡਾ ਬਹੁਤ ਧੰਨਵਾਦ। ਤੇ ਫੇਰ ਮੌਕਾ ਮਿਲਿਆ ਮੈਨੂੰ ਤਾਂ ਮੈਂ ਫੇਰ ਚੱਕ ਦੇਣਾ ਇਹ ਕੰਮ।
ਟਾਈਮ ਤੋਂ ਬਾਅਦ ਇੱਥੇ ਇਕੱਠੀਆਂ ਹੋਈਆਂ ਅਸੀਂ ਪੁਤਲਾ ਸਾੜਨਾ ਪੰਜਾਬ ਸਰਕਾਰ ਦਾ ਜੀ।
ਪੰਜਾਬ ਸਰਕਾਰ ਦਾ ਪੁਤਲਾ ਸਾੜਨਾ ਹੀ ਆ।
ਪਰੇਸ਼ਾਨ ਬਹੁਤ ਕਰਦੇ।
ਜੇ ਮੈਨੂੰ ਮੌਕਾ ਮਿਲਿਆ ਨਾ, ਮੈਂ ਤੁਹਾਡੇ ਆਹ ਪੁਤਲੇ ਪਤਲੇ ਸਾੜਨ ਵਾਲਾ ਕੰਮ ਬੰਦ ਕਰ ਦੇਣਾ, ਫਿਰ ਮੈਂ ਤੁਹਾਡੀ ਤਨਖਾਹ ਹੀ ਨਹੀਂ ਕਰ ਦੇਣੀ। ਮੈਨੂੰ ਬੜੀ ਖੁਸ਼ੀ ਹੋਈ, ਸਾਰੀਆਂ ਤੁਸੀਂ ਭੈਣਾਂ ਮੈਨੂੰ ਦੁਬਾਰੇ ਮਿਲੀਆਂ। ਚਮਕੌਰ ਸਾਹਿਬ ਆਈਆਂ ਸੀ ਤੁਸੀਂ ਸਾਰੀਆਂ। ਦੇਖ ਲਓ, ਰਾਤ ਨੂੰ ਰਾਤ ਨੂੰ ਤਿੰਨ ਵਜੇ ਤੁਹਾਡੀ ਯੂਨੀਅਨ ਨਾਲ ਮੇਰਾ ਫੈਸਲਾ ਹੋਇਆ। ਅਗਲੇ ਦਿਨ ਸਵੇ- ਤਿੰਨ ਵਜੇ ਤੁਸੀਂ ਪੱਚੀ ਹਜ਼ਾਰ ਉੱਥੇ ਇਕੱਠੀਆਂ ਹੋ ਗਈਆਂ ਮੇਰੇ ਤੇ ਸਾਰੀਆਂ ਨੂੰ ਤੁਹਾਡਾ ਕੰਮ ਕੀਤਾ। ਪਰਮਾਤਮਾ ਕਰੂਗਾ, ਫੇਰ ਮੌਕਾ ਦਊਗਾ, ਫੇਰ ਵਧਾਵਾਂਗੇ ਤੁਹਾਡੀ।